ਅੱਜ ਆਪਾਂ ਗੱਲ ਕਰਨ ਲੱਗੇ ਆ L three, L four, S five, S one ਤੇ ਅਗਰ ਤੁਹਾਡੇ ਦਿੱਕਤ ਆ ਜਾਵੇ ਤਾਂ ਆਪਾਂ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜਦੋਂ L four, L five ਤੇ ਪਹਿਲਾਂ ਪਹਿਲਾਂ ਦਰਦ ਸ਼ੁਰੂ ਹੁੰਦਾ, ਸਿਰਫ ਇਸ ਜਗ੍ਹਾ ਤੇ ਦਰਦ ਹੁੰਦਾ, ਔਰ ਜਦੋਂ ਉਸ ਜਗ੍ਹਾ ਤੇ ਦਰਦ ਵੱਧ ਜਾਵੇ, ਡਿਸਕ ਬਲਜ ਹੋਣ ਲੱਗ ਜਾਵੇ, ਇੱਥੋਂ ਦਰਦ ਹੋ ਕੇ ਹਿੱਪ ਚ ਆਉਣ ਲੱਗ ਜਾਂਦਾ, ਔਰ ਜਦੋਂ ਡਿਸਕ ਐਕਸਟਰੂਜਨ ਹੋ ਜਾਵੇ, ਇੱਥੋਂ ਦਰਦ ਹੋ ਕੇ ਲੱਤ 'ਚ ਜਾਂਦਾ। ਡਿਸਕ ਐਕਸਟਰੂਜਨ ਔਰ ਹਰਨੀਏਸ਼ਨ ਹੋਣ, ਇੱਥੋਂ ਦਰਦ ਹੋ ਕੇ ਦੋਨਾਂ ਲੱਤਾਂ 'ਚ ਜਾਂਦਾ। ਸੋ ਬੜੀਆਂ ਆਸਾਨ ਕਸਰਤਾਂ ਨੇ। ਪਹਿਲੀ ਕਸਰਤ ਕੀ ਹੈ? ਆਪਾਂ ਹਾਫ ਕੋਬਰਾ ਕਰਾਂਗੇ, ਉਲਟੇ ਲੇਟ ਜਾਂਗੇ ਔਰ ਜਿਹੜੀਆਂ ਬਾਹਾਂ ਨੇ ਉਹ ਇਦਾਂ ਰਹਿਣਗੀਆਂ ਔਰ ਉੱਪਰ ਦੇਖਾਂਗੇ ਇਸ ਜਗ੍ਹਾ ਤੇ। ਇਹ ਐਂਗਲ ਰਹੇਗਾ। ਕੂਹਣੀਆਂ ਉੱਪਰ ਨਹੀਂ ਚੱਕਣੀਆਂ, ਕੂਹਣੀਆਂ ਥੱਲੇ, ਸਾਹਮਣੇ ਦੇਖਾਂਗੇ। ਪੰਜ ਸੈਕਿੰਡ ਹੋਲਡ ਕਰਨਾ, ਇੱਕ, ਦੋ, ਤਿੰਨ, ਚਾਰ, ਪੰਜ, then ਨੀਚੇ। ਇਦਾਂ ਤੁਸੀਂ ਦਸ ਵਾਰੀ ਕਰਨਾ। ਦੂਸਰੀ ਕਸਰਤ ਕਲੈਮ ਸ਼ੈਲਸ। ਸਾਈਡ ਲੈ ਕੇ ਪੈ ਜਾਓਗੇ, ਦੋਨੋਂ ਗਿੱਟੇ ਜੋੜ ਲੈਣੇ ਆ, ਦੋਨੋਂ ਗੋਡੇ ਜੋੜ ਲੈਣੇ ਆ ਔਰ ਉੱਪਰ ਚੱਕਣਾ, ਇੱਥੇ ਪੰਜ ਸੈਕਿੰਡ ਹੋਲਡ, then relax. ਫਿਰ।